ਵਾਈਟ ਆਇਓ ਬੰਨਾ ਜੀ। ਯਾਰ, ਪਿੱਛੇ ਰਹੀਏ ਆਪਾਂ ਤਾਂ ਵਧੀਆ ਰਹੂਗਾ।
ਜਗ੍ਹਾ ਬਣ ਗਈ ਕਿ ਦਰਵਾਜ਼ਾ ਖੋਲ ਕੇ ਰੱਖੋ ਬਸ।
ਨਜ਼ਰ ਆ ਰਿਹਾ ਹੈ। ਸੋ ਇਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ
ਨਹੀਂ ਪਰੇ।
ਕਰੋ। ਇਸ ਵੇਲੇ ਵੋਟਿੰਗ ਦੀਆਂ ਤਸਵੀਰਾਂ, ਇਹ ਪਹਿਲੀ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ। ਇਹ ਸ਼ਾਹੀ ਦਾ ਨਿਸ਼ਾਨ ਜਿਹੜਾ ਹੈ ਉਹ ਅ, ਅੰਮ੍ਰਿਤਸਰ ਦੇ ਸਰਦਾਰ ਨੂੰ ਚੁਣੇਗਾ, ਅੰਮ੍ਰਿਤਸਰ ਦੇ ਸਦਰ ਨੂੰ ਚੁਣੇਗਾ, ਅੰਮ੍ਰਿਤਸਰ ਦੇ ਮਾਲਕ ਨੂੰ ਚੁਣੇਗਾ, ਜੋ ਕਿ ਲੋਕ ਸਭਾ ਦੇ ਵਿੱਚ ਜਾ ਕੇ ਬਾਹਰ ਚੁਣੇਗਾ।
ਵੋਟ ਪਾਈ ਹੈ। ਇਹ ਲੋਕਤੰਤਰ ਦਾ ਪਰਵ ਆ, ਉਤਸਵ ਆ, ਇਹਦੇ ਚ ਸਭ ਨੂੰ ਵੋਟ ਪਾਉਣੀ ਚਾਹੀਦੀ ਹੈ। ਠੀਕ ਹੈ, ਮੈਂ ਕੈਂਡੀਡੇਟ ਹਾਂ, ਪਰ ਮੈਂ ਹਮੇਸ਼ਾ ਹੀ ਵੋਟ ਕਰਦਾ। ਮੈਂ ਕਦੀ ਜ਼ਿੰਦਗੀ 'ਚ ਆਪਣੀ ਵੋਟ ਮਿਸ ਨਹੀਂ ਕੀਤੀ। ਤੇ ਮੈਂ ਸਭ ਨੂੰ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਵੋਟ ਜ਼ਰੂਰ ਕਰੋ, ਕਿਉਂਕਿ ਵੋਟ ਹੀ ਆ ਜਿਹੜੀ ਤੁਹਾਡੀ ਆਪਣੀ ਜਿਹੜੀ ਭਾਵਨਾ ਵਾ, ਉਹ ਦੇਸ਼ ਪ੍ਰਤੀ, ਆਪਣੇ ਸ਼ਹਿਰ ਪ੍ਰਤੀ, ਆਪਣੀ ਅ, ਜੋ ਤੁਸੀਂ ਆਉਣ ਵਾਲੇ ਪੰਜ ਸਾਲ 'ਚ ਕਰਨਾ ਚਾਹੁੰਦੇ ਜੇ, ਉਹਦੇ ਪ੍ਰਤੀ ਤੁਹਾਡੀ ਅ, ਜਿਹੜੀ ਸਿੰਸੈਰਿਟੀ ਨੂੰ ਦਰਸਾਉਂਦੀ ਆ ਵੀ ਤੁਸੀਂ ਕਿੰਨੇ ਸਿੰਸੀਅਰ ਜੇ। ਨਹੀਂ ਤਾਂ ਅਸੀਂ ਡਿਸਕਸ਼ਨ ਕਰਦੇ ਰਹੀਏ ਪੰਜ ਸਾਲ, ਅਸੀਂ ਪੰਜ ਸਾਲ ਅਸੀਂ ਫਿਰ ਕਿੰਤੂ ਪਰੰਤੂ ਕਰਦੇ ਰਹੀਏ, ਹੈਂ, ਫਿਰ ਵੀ ਇਹ ਨਹੀਂ ਠੀਕ, ਇਹ ਨਹੀਂ ਠੀਕ, ਫਿਰ ਉਹ ਅ, ਠੀਕ ਨਹੀਂ ਹੈ। ਜੇ ਆਪਾਂ ਇਹਦਾ ਪਾਰਟ ਨਹੀਂ ਬਣਦੇ, ਇਸ ਉਤਸਵ ਦਾ ਹਿੱਸਾ ਨਹੀਂ ਬਣਦੇ, ਜੇ ਅਸੀਂ ਵੋਟ ਕਾਸਟ ਨਹੀਂ ਕਰਦੇ, ਤੇ ਫਿਰ ਅਸੀਂ ਕਿੰਤੂ ਪਰੰਤੂ ਕਰਨ ਦੇ ਵੀ ਹੱਕਦਾਰ ਨਹੀਂ ਰਹਿੰਦੇ।
ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਕਿ ਇੱਕ ਉਮੀਦਵਾਰ ਨੇ ਨਾਅਰਾ ਦਿੱਤਾ, ਦਿਲ ਦੀ ਸੁਣੋ, ਤੁਸੀਂ ਕਿਹਾ ਦਿਲ ਦਿਮਾਗ ਦੀ ਸੁਣੋ।
ਹਮੇਸ਼ਾ ਹੀ ਜਿਹੜਾ ਵਾ ਮਤਦਾਨ, ਇਸੇ ਕਰਕੇ ਮੈਂ ਨਾ ਇਹਦਾ ਨਾਂ ਕਿਸੇ ਟਾਈਮ ਮਤਦਾਨ ਤੇ ਇਸੇ ਕਰਕੇ ਨੂੰ ਆਂਦੇ ਨਾ ਸਮਝ, ਆਪਾਂ ਵੋਟ ਕਾਸਟ ਕਰਦੇ ਹਾਂ, ਉਹ ਦਾਨ ਹੀ ਕਰਦੇ ਹਾਂ, ਹਨਾ, ਵੋਟ ਪਾਉਂਦੇ ਹਾਂ, ਦਿੰਨੇ ਆ ਕਿਸੇ ਨੂੰ ਵੋਟ।
ਤੁਹਾਡਾ ਭਾਵੁਕ ਹੋ ਗਏ ਨਹੀਂ?
ਤੇ ਮਤ ਨਾ ਮਤ ਨਾ ਦਈਏ, ਕਿਉਂਕਿ ਇਹ ਬੜੇ ਲੀਡਰ ਸ਼ੈਤਾਨ ਆ। ਇਹ ਦਿਲ ਦੀ ਸੁਣ ਤਾਂ ਦਿਲ ਤੱਕ ਰੱਖਦੇ ਆ ਵੀ ਲੋਕਾਂ ਨੂੰ ਭਾਵੁਕ ਹੋ ਕੇ ਨਾ ਵੋਟ ਬੈਂਕ ਬਣੇ ਰਹੋ, ਸਾਡੀਆਂ ਜੇਬਾਂ 'ਚ ਪਏ ਰਹੋ, ਅਸੀਂ ਕੁਛ ਨਾ ਕਰੀਏ ਤੇ ਤੁਸੀਂ ਅਸੀਂ ਜੇਬਾਂ 'ਚ ਤੁਹਾਨੂੰ ਕੱਢੀਏ ਵੋਟ ਬੈਂਕ ਦੇ ਰੂਪ 'ਚ, ਫਿਰ ਜਿੱਤੀਏ, ਫਿਰ ਮੌਜਾਂ ਲਈਏ। ਤੁਸੀਂ ਨਰਕ 'ਚ ਰਹੋ ਭਾਵੇਂ ਤੇ ਭਾਵੇਂ ਚੰਗੇ ਰਹੋ, ਜੋ ਵੀ ਜਿਸ ਹਾਲਾਤ 'ਚ ਵੀ ਰਹੋ, ਅਸੀਂ ਫਿਰ ਨਾ ਤੁਹਾਨੂੰ ਪੰਜ ਸਾਲ ਪੁੱਛੀਏ ਤੇ ਫਿਰ ਤੁਹਾਨੂੰ ਟੀਕਾ ਵੋਟ ਕਹਿ ਕੇ, ਵੋਟ ਬੈਂਕ ਕਹਿ ਕੇ ਜੇਬ 'ਚੋਂ ਕੱਢੀਏ। ਇਸੇ ਕਰਕੇ ਮੈਂ ਨਾ ਉੱਤੇ ਦਿਮਾਗ ਦੀ ਸੁਣੋ, ਮਤਦਾਨ ਆ, ਮਤ ਇੱਥੇ ਹੀ ਆ। ਤਦ ਹੀ ਅਸੀਂ ਸਾਡਾ ਸਲੋਗਨ ਸੀ, ਦਿਲ ਦਿਮਾਗ, ਦਿਲੋਂ ਦਿਮਾਗ ਦੀ ਸੁਣੋ।
ਤੇ ਫਿਰ ਜਿਹਨੂੰ ਵੀ ਚੁਣਨਾ
ਦੋ ਮਹੀਨੇ ਤੋਂ ਕੰਪੇਨ ਕਰ ਰਹੇ ਹੋ, ਲੱਗਦਾ ਕਿ ਲੋਕ ਹੁਣ ਦਿਮਾਗ ਦੀ ਸੁਣਨਗੇ?
ਬਿਲਕੁਲ, ਬਹੁਤ ਪੋਜ਼ਿਟਿਵ ਹੈ। ਐਤਕੀਂ ਲੋਕੀ ਮੈਰਿਟ ਬਣਾਉਂਦੇ ਪਏ ਆ। ਕੈਂਡੀਡੇਟ ਕੌਣ ਹੈ, ਚਾਰ ਕੈਂਡੀਡੇਟ ਹੈ, ਕੌਣ ਅਵੇਲੇਬਲ ਹੈ, ਕੌਣ ਅਸੈਸਿਬਲ ਹੈ, ਕਿਹਦਾ ਟਰੈਕ ਰਿਕਾਰਡ ਹੈ ਕੰਮ ਕਰਨ ਦਾ, ਕਿੰਨੇ ਕੁਛ ਕਰਕੇ ਵਿਖਾਇਆ, ਲੋਕਾਂ ਨੂੰ ਨੇੜੇ ਕੌਣ ਲੱਗਦਾ, ਹਨਾ? ਚਾਰ ਕੈਂਡੀਡੇਟ ਹੈ, ਕੱਲ ਨੂੰ ਪੰਜ ਸਾਲ ਹੈ ਅੱਗੇ, ਜੇ ਕਿਸੇ ਨੇ ਵੇਖਣਾ ਹੋਵੇ ਵੀ ਕੌਣ ਯਾਰ ਲੱਭੂਗਾ, ਤੇ ਇਹ ਚਾਰ ਕੈਂਡੀਡੇਟ ਜਿਹੜੇ ਉਹਨਾਂ ਚੋਂ ਮੈਰਿਟ ਬਣਾਉਣੀ ਹੋਵੇ ਤੇ ਫਿਰ ਤੇ ਐਡਾ ਬਹੁਤਾ ਔਖਾ ਕੰਮ ਨਹੀਂਗਾ। ਤੇ ਪਰ ਸਮਝਦਾਰੀ ਨਾਲ ਲੋਕੀ ਮੈਰਿਟ ਬਣਾਉਣਗੇ। ਲੋਕੀ ਬੜੇ ਸਮਝਦਾਰ ਹੋ ਗਏ ਆ। ਹੁਣ ਵੋਟ ਹੁਣ ਵੋਟ ਬੈਂਕ ਨਹੀਂ ਰਹੇ ਲੋਕ, ਹੁਣ ਕਿਸੇ ਦੇ ਜੇਬਾਂ 'ਚ ਨਹੀਂ ਹੈਗੇ ਲੋਕੀ, ਹੁਣ ਟੀਕਾ ਵੋਟ ਨਹੀਂ ਹੈਗੇ ਲੋਕੀ, ਹੁਣ ਸਮਝਦੇ ਲੋਕੀ, ਕੋਈ ਖੁਸ਼ ਖੁਸ਼ ਕਰੂਗਾ ਤੇ ਵੋਟ ਦਾ ਹੱਕਦਾਰ ਰਹੂਗਾ, ਨਹੀਂ ਤੇ ਨਹੀਂ ਰਹੂਗਾ।
ਨੰਨੇ ਮਹਿਮਾਨ ਨਾਲ ਜੇ ਵੋਟ ਕਰਨ ਵਾਸਤੇ ਆਏ ਹੋ, ਪੂਰਾ ਪਰਿਵਾਰ ਪਹੁੰਚਿਆ ਹੋਇਆ ਹੈ। ਸੋ ਇਸ ਨੂੰ ਜਿਹੜਾ ਕਹਿੰਦੀ ਕਿ ਕਰਮਾਂ ਵਾਲਾ, ਭਾਗਾਂ ਵਾਲਾ ਦਿਨ ਹੈ।
ਹਾਂਜੀ।
ਸੋ ਇਸ ਤਰ੍ਹਾਂ ਪਰਿਵਾਰ ਨਾਲ VOTING ਕੀਤੀ ਅੱਜ।
ਹਾਂਜੀ, ਬਿਲਕੁਲ, ਇਹ ਸਾਡੀ ਇਹ ਸਾਡੀ ਕੰਜਕ ਦੇਵੀ ਆ, ਇਹ ਬੜੀ, ਹਾਂਜੀ।
ਮਿਸਿਸ ਜੋਸ਼ੀ ਕੇ ਸਾਡੇ ਨਾਲ ਮੌਜੂਦ ਨੇ।